ਸੁਖਬੀਰ ਬਾਦਲ ਨੇ ਮੁੱਖ ਮੰਤਰੀ ਦੇ ਖਿਲਾਫ ਆਪਣੇ ਹਲਕਾ ਇੰਚਾਰਜ ਦਾ ਐਲਾਨ ਕਰ ਦਿੱਤਾ ਹੈ। ਅਕਾਲੀ ਦਲ ਨੇ ਅਹਿਮ ਮੂਵ ਖੇਡੀ ਹੈ। ਵੱਡੇ ਆਗੂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕਾ ਧੂਰੀ ਦਾ ਇੰਚਾਰਜ ਲਾ ਦਿੱਤਾ ਹੈ। ਅਗਲੀ ਲੜਾਈ ਲੜਨ ਦੇ ਲਈ ਸੁਖਬੀਰ ਬਾਦਲ ਨੇ ਆਪਣੇ ਤੀਰ ਕਮਾਨ ਚੋਂ ਛੱਡ ਦਿੱਤੇ ਹੈ। ਕੀ ਖਬਰ ਹੈ, ਇਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਸ ਆਗੂ ਨੂੰ ਹਲਕਾ ਇੰਚਾਰਜ ਲਾਇਆ ਗਿਆ ਤੇ ਨਾਲ ਦੀ ਨਾਲ ਹੋਰ ਕਿਹੜੇ ਹਲਕਾ ਇੰਚਾਰਜ ਲਾਏ ਗਏ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਇੱਕ ਟੈਕਨੀਕਲ ਤੇ ਟੈਕਟੀਕਲ ਮੂਵ ਖੇਡੀ ਹੈ। ਆਪਣਾ ਜਿਹੜਾ ਉਹਨਾਂ ਦਾ ਹਲਕਾ ਸੀ ਧੂਰੀ, ਉਹ ਲੰਬੇ ਸਮੇਂ ਤੋਂ ਖਾਲੀ ਪਿਆ ਸੀ। ਉਸ ਹਲਕੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਟੱਕਰ ਦੇਣ ਦੇ ਲਈ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੇ ਹਲਕਾ ਇੰਚਾਰਜ ਦਾ ਐਲਾਨ ਕੀਤਾ ਗਿਆ ਹੈ। ਹਲਕਾ ਇੰਚਾਰਜ ਕਿਹਨੂੰ ਲਾਇਆ ਗਿਆ, ਮੈਂ ਤੁਹਾਨੂੰ ਇਹ ਦੱਸਦਾ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਾਰੀ ਬਿਆਨ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਵਿਧਾਨ ਸਭਾ ਹਲਕਾ ਧੂਰੀ ਤੋਂ ਰਣਜੀਤ ਸਿੰਘ ਰੰਧਾਵਾ ਕਾਤਰੋਂ ਵਿਧਾਨ ਸਭਾ ਹਲਕਾ ਧੂਰੀ ਦੇ ਇੰਚਾਰਜ ਹੋਣਗੇ। ਰਣਜੀਤ ਸਿੰਘ ਕਾਤਰੋਂ ਕੀ ਅਸਰ ਕਰ ਸਕਦੇ ਹੈ, ਕੀ ਮੁੱਖ ਮੰਤਰੀ ਦਾ ਮੁਕਾਬਲਾ ਕਰ ਸਕਦੇ ਆ, ਇਹ ਇੱਕ ਅਹਿਮ ਸਵਾਲ ਹੈ। ਇਸੇ ਨਾਲ ਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਹੈ, ਉਹਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੂੰ ਜਿਹੜਾ ਉਹ ਹਲਕਾ ਘਨੌਰ ਦਾ ਇੰਚਾਰਜ ਲਾਇਆ ਗਿਆ। ਇਸੇ ਤਰ੍ਹਾਂ ਨਾਲ ਹੀ ਸੁਰਜੀਤ ਸਿੰਘ ਗੜ੍ਹੀ ਮੈਂਬਰ ਸ਼੍ਰੋਮਣੀ ਕਮੇਟੀ ਨੂੰ ਰਾਜਪੁਰ ਦਾ ਹਲਕਾ ਇੰਚਾਰਜ ਲਾਇਆ ਗਿਆ। ਇਸੇ ਨਾਲ ਹੀ ਧਰਮਕੋਟ ਸਾਹਿਬ ਨੇ ਜਿਨ੍ਹਾਂ ਨੂੰ ਹਲਕਾ ਨਿਹਾਲ ਸਿੰਘ ਵਾਲਾ ਦਾ ਇੰਚਾਰਜ ਲਾਇਆ ਗਿਆ ਹੈ। ਇਹ ਵੱਡੀ ਤੇ ਅਹਿਮ ਜਾਣਕਾਰੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕੋਲ ਖਾਸ ਕਰਕੇ ਧੂਰੀ ਤੇ ਘਨੌਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਆਗੂਆਂ ਦੀ ਘਾਟ ਸੀ। ਆਗੂ ਕਿਸ ਪ੍ਰਕਾਰ ਜਾਣਗੇ, ਕੌਣ ਲੜੇਗਾ, ਅਕਾਲੀ ਦਲ ਦੇ ਕਾਡਰ ਦੇ ਅੰਦਰ ਇਸ ਗੱਲ ਨੂੰ ਲੈ ਕੇ ਨਮੋਸ਼ੀ ਸੀ ਕਿ ਸਾਡਾ ਆਗੂ ਨਹੀਂ ਹੈ, ਅਸੀਂ ਕਿਹਦੇ ਸਿਰ ਤੇ ਲੜੀਏ। ਸੰਗਰੂਰ ਦੇ ਵਿੱਚ ਪਹਿਲਾਂ ਲਹਿਰਾ ਗਾਗਾ, ਸੁਨਾਮ ਤੇ ਸੰਗਰੂਰ ਦੇ ਇੰਚਾਰਜ ਲਾਏ ਗਏ। ਹੁਣ ਧੂਰੀ ਬਚਦਾ ਸੀ, ਧੂਰੀ ਦਾ ਇੰਚਾਰਜ ਵੀ ਜਿਹੜਾ ਲਾ ਦਿੱਤਾ ਗਿਆ। ਦਿੜਬਾ ਦੇ ਇੰਚਾਰਜ ਪਹਿਲਾਂ ਹੀ ਨੇ, ਧੂਰੀ ਦਾ ਇੰਚਾਰਜ ਵੀ ਜਿਹੜੇ ਹੁਣ ਕਾਤਰੋਂ ਸਾਹਿਬ ਹੋਣਗੇ। ਕਾਤਰੋਂ ਸਾਹਿਬ ਕਿੰਨੀ ਕੁ ਲੜਾਈ ਦੇ ਪਾਉਂਦੇ ਆ, ਕਿਉਂਕਿ ਪੂਰਾ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ, ਦੂਜੇ ਪਾਸੇ ਕਾਂਗਰਸ ਦਾ ਇੱਕ ਲਾਮ ਲਸ਼ਕਰ, ਜਿਹਦੇ ਵਿੱਚ ਇੱਕ ਅਨਾਰ ਸੌ ਬਿਮਾਰ ਵਾਲੀ ਕਹਾਣੀ ਹੈ ਤੇ ਕਈ ਆਗੂ ਪਰ ਤੋਲ ਰਹੇ ਨੇ। ਇਸੇ ਵਿਚਕਾਰ ਕਾਤਰੋਂ ਹੁਣੀ ਆਉਂਦੇ ਆ, ਕਾਫੀ ਦਿਲਚਸਪ ਲੜਾਈ ਜਿਹੜੀ ਆ ਉਹ ਧੂਰੀ ਦੀ ਹੋ ਸਕਦੀ ਹੈ।